ਮਨੁੱਖ ਦੇ ਅੰਦਰ ਚਿੰਤਾ ਹੈ। ਕਿਸ ਗੱਲ ਦੀ? ਇਹ ਕੰਮ ਹੋਣਾ ਚਾਹੀਦਾ ਹੈ, ਕਿਧਰੇ ਐਸਾ ਨਾ ਹੋਵੇ ਨਾ ਹੋਵੇ, ਚਿੰਤਾ। ਐਸਾ ਨਹੀਂ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਕਿ ਹੋ ਜਾਏ, ਤੋ ਚਿੰਤਾ। ਚਿੰਤਾ ਇਸੇ ਗੱਲ ਦੀ ਹੈ। ਚਿੰਤਾ ਇੱਕ ਬੋਝ ਹੈ, ਚਿੰਤਾ ਇੱਕ ਤਣਾਅ ਹੈ। ਔਰ ਧਾਰਮਿਕ ਗਿਆਨੀ ਕਹਿੰਦੇ ਨੇ, ਚਿੰਤਾ ਮਨੁੱਖ ਦੀ ਸੋਚ ਸ਼ਕਤੀ ਦੇ ਵਿਕਾਸ ਨੂੰ ਵੀ ਰੋਕਦੀ ਹੈ। ਚਿੰਤਾ ਚਿੰਤਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ, ਸਿਮਰਨ ਦੇ ਵਿੱਚ ਦੀਵਾਰ ਖੜਾ ਕਰ ਦਿੰਦੀ ਹੈ। ਚਿੰਤਾ ਅਨੇਕਾਂ ਤਰ੍ਹਾਂ ਦੇ ਮਾਨਸਿਕ ਰੋਗਾਂ ਨੂੰ ਜਨਮ ਦਿੰਦੀ ਹੈ, ਮਾਨਸਿਕ ਰੋਗ ਅਨੇਕਾਂ ਤਰ੍ਹਾਂ ਦੇ ਸਰੀਰਕ ਰੋਗਾਂ ਨੂੰ ਜਨਮ ਦਿੰਦਾ ਹੈ। ਪਰ ਮਹਾਰਾਜ ਕਹਿੰਦੇ ਨੇ, ਮੈਂ ਦੇਖਦਾ ਹਾਂ, ਚਿੰਤਤ ਹੀ ਦੀਸੇ ਸਭ ਕੋਇ। ਸਭ ਕੋਇ, ਸਭ ਕੋਇ ਦੇ ਮੇਰਾ ਸਾਰੇ, ਚਿੰਤਾ ਸਾਰਿਆਂ ਨੂੰ ਹੈ, ਸਭ ਚਿੰਤਾ ਦੇ ਬੋਝ ਥੱਲੇ ਨੇ। ਕਿਸ ਚੀਜ਼ ਦੀ ਚਿੰਤਾ, ਮੈਂ ਫਿਰ ਖੁਲਾਸਾ ਕਰਾਂ। ਐਸਾ ਹੋਣਾ ਚਾਹੀਦਾ ਹੈ, ਕਿਧਰੇ ਐਸਾ ਨਾ ਹੋਵੇ ਕਿ ਨਾ ਹੋਵੇ, ਚਿੰਤਾ। ਐਸੀ ਘਟਨਾ ਨਹੀਂ ਘਟਣੀ ਚਾਹੀਦੀ, ਕਿਧਰੇ ਐਸਾ ਨਾ ਹੋਵੇ ਘਟ ਜਾਏ, ਚਿੰਤਾ। ਬਸ ਇਸ ਚੀਜ਼ ਦੀ ਚਿੰਤਾ ਹੈ। ਇਹ ਨਹੀਂ ਹੋਣਾ ਚਾਹੀਦਾ, ਪਰ ਕਿਧਰੇ ਐਸਾ ਨਾ ਹੋਵੇ ਹੋ ਜਾਏ, ਚਿੰਤਾ। ਐਸਾ ਹੋਣਾ ਚਾਹੀਦਾ ਹੈ, ਪਰ ਕਿਧਰੇ ਐਸਾ ਨਾ ਹੋਵੇ ਨਾ ਹੋਵੇ, ਚਿੰਤਾ। ਜਦ ਤੁਸੀਂ ਚਿੰਤਾ ਦੀ ਤਹਿ ਵਿੱਚ ਜਾਓਗੇ ਤੇ ਇੰਨੀ ਗੱਲ ਹੈ, ਹੋਰ ਕੁਝ ਨਹੀਂ। ਜੋ ਮੇਰੀ ਚਾਹਤ ਹੈ ਉਹ ਪੂਰੀ ਹੋਣੀ ਚਾਹੀਦੀ ਹੈ, ਕਿਧਰੇ ਐਸਾ ਨਾ ਹੋਵੇ ਨਾ ਪੂਰੀ ਹੋਵੇ, ਚਿੰਤਾ। ਐਸੀ ਘਟਨਾ ਨਹੀਂ ਘਟਣੀ ਚਾਹੀਦੀ, ਕਿਧਰੇ ਐਸਾ ਨਾ ਹੋਵੇ ਘਟ ਜਾਏ, ਚਿੰਤਾ। ਬਸ ਚਿੰਤਾ ਦੇ ਇਹੀ ਕਾਰਨ ਹੈ। ਤੋ ਕਿਤਨੇ ਮਨੁੱਖ ਚਿੰਤਾਤੁਰ ਨੇ? ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਸਾਰੇ ਹੀ ਚਿੰਤਾਤੁਰ ਨੇ। ਚਿੰਤਤ ਹੀ ਦੀਸੇ ਸਭ ਕੋਇ, ਕੋਈ ਕਬੂਲ ਕਰੇ ਨਾ ਕਰੇ, ਕੋਈ ਮੰਨੇ ਨਾ ਮੰਨੇ, ਛੋਟੀ ਵੱਡੀ ਭਿਅੰਕਰ ਚਿੰਤਾ ਹਰ ਇੱਕ ਨੂੰ ਹੈ।
ਚਿੰਤਾ ਮਾਨਸਿਕ ਬੋਝ ਹੈ, ਚਿੰਤਾ ਮਾਨਸਿਕ ਤਣਾਅ ਹੈ, ਚਿੰਤਾ ਚਿੰਤਨ ਦੇ ਚ ਬਾਧਾ ਖੜੀ ਕਰ ਦਿੰਦੀ ਹੈ, ਸਿਮਰਨ ਦੇ ਚ ਦੀਵਾਰ ਹੈ। ਜਾਂ ਇੰਜ ਕਹਿ ਲੋ, ਪਰਮਾਤਮਾ ਤੇ ਮਨੁੱਖ ਦੇ ਵਿਚਕਾਰ ਅਗਰ ਕੋਈ ਦੀਵਾਰ ਹੈ ਤਾਂ ਚਿੰਤਾ। ਚਿੰਤਨ ਤੇ ਚਿੰਤਾ ਮਨੁੱਖ ਦੇ ਮੱਥੇ ਤੇ ਪ੍ਰਗਟ ਹੁੰਦਾ ਹੈ, ਅੱਖਾਂ ਦੇ ਵਿੱਚ ਪ੍ਰਗਟ ਹੁੰਦਾ। ਇਹ ਜੋ ਸਤਿਗੁਰੂ ਕਹਿੰਦੇ ਨੇ ਸਾਰੀ ਚਿੰਤਾ ਤੁਰਨੇ, ਕਿਸ ਤਰ੍ਹਾਂ ਦੇਖਿਆ ਹੋਵੇਗਾ? ਮੱਥੇ ਦੇਖੇ ਹੋਣਗੇ, ਅੱਖਾਂ ਦੇਖੀਆਂ ਹੋਣਗੀਆਂ। ਚਿੰਤਤ ਹੀ ਦੀਸੇ ਸਭ ਕੋਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਚਿੰਤਾ ਤੇ ਤਾਂ ਕਰ ਜੇ ਕੁਛ ਅਨਹੋਣੀ ਹੋਵੇ, ਤੇ ਅਨਹੋਣੀ ਹੁੰਦੀ ਨਹੀਂ। ਇਹ ਅਰਥ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਚਿੰਤਾ ਤਾਂ ਕੀ ਕੀਜੀਐ, ਅੱਛਾ ਕਰ ਚਿੰਤਾ, ਜੋ ਅਨਹੋਣੀ ਹੋਏ, ਜੇਕਰ ਅਨਹੋਣੀ ਹੋਵੇ ਤਾਂ ਸਤਿਗੁਰ ਇਹ ਕਹਿ ਰਹੇ ਨੇ ਅਨਹੋਣੀ ਤੇ ਹੁੰਦੀ ਹੀ ਨਹੀਂ। ਇਸ ਪੰਕਤੀ ਦੇ ਅਰਥ ਇਹ ਨੇ, ਅਨਹੋਣੀ ਨਹੀਂ ਹੁੰਦੀ, ਹੋਣਹਾਰ ਹੀ ਹੁੰਦਾ ਹੈ, ਹੋਣੀ ਹੀ ਹੁੰਦੀ ਹੈ, ਅਨਹੋਣੀ ਕੁਛ ਨਹੀਂ ਹੁੰਦੀ। ਪਰ ਮਨੁੱਖ ਕਹਿੰਦਾ ਮੇਰੇ ਨਾਲ ਕਿਧਰੇ ਅਨਹੋਣੀ ਨਾ ਹੋ ਜਾਏ, ਅਨਹੋਣੀ ਜੋ ਨਹੀਂ ਹੋਣਾ ਚਾਹੀਦਾ ਕਿਧਰੇ ਹੋ ਨਾ ਜਾਏ। ਤੋ ਮਹਾਰਾਜ ਕਹਿੰਦੇ ਜੋ ਨਹੀਂ ਹੋਣਾ ਚਾਹੀਦਾ ਉਹ ਨਹੀਂ ਹੁੰਦਾ, ਹੁੰਦਾ ਹੀ ਨਹੀਂ। ਜੋ ਹੋਣਾ ਚਾਹੀਦਾ ਉਹੀ ਹੁੰਦਾ ਹੈ। ਜੈਸੇ ਇੱਕ ਦੋ ਉਦਾਹਰਣ ਦਿਆਂ। ਇੱਕ ਜਵਾਨ ਕਹਿੰਦਾ ਹੈ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ, ਇਹ ਅਨਹੋਣੀ ਖੇਡ ਹੈ, ਨਹੀਂ ਆਣਾ ਚਾਹੀਦਾ, ਕਮ ਸੇ ਕਮ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ। ਪਰ ਉਹਨੂੰ ਕੌਣ ਦੱਸੇ ਬੁਢੇਪਾ ਤੇ ਹੋਣਾ ਹੈ, ਇਹ ਤੇ ਹੋਣੀ ਹੈ। ਹੋਣੀ ਨੂੰ ਤੂੰ ਅਨਹੋਣੀ ਨਹੀਂ ਕਰ ਸਕਦਾ ਤੇ ਅਨਹੋਣੀ ਨੂੰ ਤੂੰ ਹੋਣੀ ਵੀ ਨਹੀਂ ਕਰ ਸਕਦਾ। ਥੋੜੀ ਜਿਹੀ ਇਕਾਗਰਤਾ ਬਖਸ਼ੋਗੇ। ਮਨੁੱਖ ਆਪਣੀ ਸਮਰੱਥਾ ਦੇ ਨਾਲ ਹੋਣੀ ਨੂੰ ਅਨਹੋਣੀ ਨਹੀਂ ਕਰ ਸਕਦਾ। ਮਨੁੱਖ ਆਪਣੀ ਕਿਸੇ ਵੀ ਸ਼ਕਤੀ ਦੇ ਨਾਲ ਅਨਹੋਣੀ ਨੂੰ ਹੋਣੀ ਨਹੀਂ ਕਰ ਸਕਦਾ, ਹੋਣੀ ਨੂੰ ਅਨਹੋਣੀ ਨਹੀਂ ਕਰ ਸਕਦਾ। ਤੋ ਮਹਾਰਾਜ ਕਹਿੰਦੇ ਕਿਸ ਦੀ ਚਿੰਤਾ? ਚਿੰਤਾ ਤਾਂ ਕੀ ਕੀਜੀਏ, ਚਿੰਤਾ ਤੇ ਤੂੰ ਤਾਂ ਕਰ ਜੋ ਅਨਹੋਣੀ ਹੋਵੇ। ਜੇਕਰ ਅਨਹੋਣੀ ਹੋਵੇ ਤੇ ਅਨਹੋਣੀ ਤੇ ਹੁੰਦੀ ਨਹੀਂ, ਹੁੰਦੀ ਨਹੀਂ।
ਜਨਮ ਹੋਇਆ ਹੈ, ਕਿਧਰੇ ਮਰਨ ਨਾ ਹੋ ਜਾਏ। ਹੁਣੇ ਸਰਦਾਰ ਇਕਬਾਲ ਸਿੰਘ ਹੁਣਾਂ ਦੇ ਸਾਹਿਬਜ਼ਾਦੇ ਨੇ ਦੱਸਿਆ ਬਈ ਅਸੀਂ ਅੱਜ ਪਿਤਾ ਦੀ ਬਰਸੀ ਮਨਾ ਰਹੇ ਹਾਂ ਤੇ ਉਸ ਸੰਬੰਧ ਵਿੱਚ ਅਸੀਂ ਆਏ ਹਾਂ ਸਾਰੇ। ਮੈਂ ਕਿਹਾ ਠੀਕ ਹੈ। ਰੋਜ਼ ਦੇ ਸਤਸੰਗੀ ਸਨ। ਚਲੋ ਮੈਨੂੰ ਜੋ ਖਿਆਲ ਮਿਲੇ ਨੇ, ਮੈਂ ਇਸ ਆਧਾਰ ਤੇ ਹੀ ਕੁਝ ਕਵਾਂਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਲੋਕ ਨੂੰ ਵਿਚਾਰ ਦਾ ਆਧਾਰ ਬਣਾ ਕੇ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜੋ ਕਿਧਰੇ ਅਨਹੋਣੀ ਹੋ ਜਾਏ ਤੇ ਚਿੰਤਾ ਕਰ। ਤੇ ਮਹਾਰਾਜ ਕਹਿੰਦੇ ਨੇ ਅਨਹੋਣੀ ਤੇ ਹੁੰਦੀ ਨਹੀਂ। ਜਨਮ ਹੋਇਆ ਹੈ, ਹੋਣੀ ਸੀ, ਪਰ ਮਨੁੱਖ ਕਹਿੰਦਾ ਕਿਧਰੇ ਮਰਨ ਦੀ ਅਨਹੋਣੀ ਨਾ ਹੋ ਜਾਏ, ਤਾਂ ਮਰਨ ਅਨਹੋਣੀ ਨਹੀਂ, ਹੋਣੀ ਹੈ, ਮੌਤ ਹੋਣੀ ਹੈ, ਅਨਹੋਣੀ ਨਹੀਂ ਹੈ। ਜਵਾਨੀ ਹੋਈ ਹੈ, ਆਈ ਹੈ, ਹੈ, ਕਿਧਰੇ ਬੁਢੇਪੇ ਦੀ ਅਨਹੋਣੀ ਨਾ ਹੋ ਜਾਏ, ਤਾਂ ਬੁਢੇਪਾ ਅਨਹੋਣੀ ਨਹੀਂ, ਹੋਣੀ ਹੈ, ਹੋਣੀ ਹੈ, ਅਨਹੋਣੀ ਨਹੀਂ ਹੈ। ਸੁੱਖ ਮਿਲਿਆ, ਹੋਇਆ, ਹੋਇਆ, ਕਿਧਰੇ ਦੁੱਖਾਂ ਦੀ ਅਨਹੋਣੀ ਨਾ ਹੋ ਜਾਏ, ਤਾਂ ਮੈਂ ਫਿਰ ਅਰਜ਼ ਕਰਾਂ, ਅਨਹੋਣੀ ਨਹੀਂ ਹੁੰਦੀ।